ਆਹ ਦੇਖੋ ਜੀ, ਆਹ ਅਸੀਂ ਦੂਜਾ ਲਾਤਾ, ਬਣ ਦੇ ਰੁੱਖ ਲਾਤੇ ਆ।
ਹਾਂਜੀ।
ਸਾਡੇ ਕੋਲ ਪੀਲੂ ਹੈ ਨਹੀਂ ਸੀਗਾ ਜੀ। ਇਹ ਮੋਰਾਂ ਦੀ ਖੁਰਾਕ ਹੈ ਜੀ।
ਇਹ ਕੀ ਹੈ ਇਹ?
ਪੀਲੂ।
ਪੀਲੂ ਕੀ ਹੈ ਭਾਈ?
ਇਹ ਰੁੱਖ ਆ, ਦਰਖਤ ਆ ਜੀ।
ਅੱਛਾ, ਮੈਂ ਤਾਂ ਭਾਜੀ, ਪੀਲੂ, ਪੀਲਕਾ, ਇਹ ਤਾਂ ਆਪਾਂ ਸੁਣਦੇ ਹੁੰਦੇ ਸੀ, ਉਹ ਚੀਜ਼ ਜਿਹਨੂੰ ਮਕੋਹ ਕਹਿੰਦੇ ਆ।
ਵਿਰਾਸਤੀ ਰੁੱਖ ਆ ਪੰਜਾਬ ਦੇ।
ਨਹੀਂ, ਨਹੀਂ, ਉਹ ਨਹੀਂ।
ਮੈਂ ਸਮਝਦਾ ਸੀ ਉਹ ਆ।
ਇਹ ਰੁੱਖ ਆ ਜੀ।
ਨਹੀਂ, ਨਹੀਂ, ਇਹ ਰੁੱਖ।
ਅੱਛਾ ਜੀ, ਅੱਛਾ।
ਇਹ ਰੁੱਖ ਆ ਜੀ।
ਬੋਹੜ ਪਿੱਪਲ ਵਾਂਗੂ ਹੋ ਜਾਂਦਾ ਇਹ।
ਸਾਡੇ ਹੈ ਉਧਰ?
ਨਹੀਂ, ਨਹੀਂ, ਇਹ ਅਲੋਪ ਹੋ ਗਿਆ ਇਹ ਉੱਧਰ।
ਇਹਦੇ ਜੀ ਖਾਣ ਵਾਸਤੇ ਸਾਨੂੰ ਆਪਾਂ ਵੀ ਵਰਤੋਂ ਖਾ ਸਕਦੇ ਹਾਂ ਚੀਜ਼ਾਂ ਜਿਹੜੀਆਂ ਇਹਦੇ ਜੀ, ਮੈਨੂੰ ਦੱਸਿਆ ਹੋਵੇ ਜੀ।
ਇਹ ਹੈ ਕੀ ਇਹਦੇ?
ਹੁੰਦਾ ਇਹਦਾ।
ਪੀਲੂ ਦਾ ਦਰਖਤ ਹੈ ਜੀ।
ਇਹਦੇ ਹੈ ਫਾਇਦੇ ਕੀ ਹੈ ਇਹਦੇ ਉਦਾਂ?
ਇਹ ਭਾਜੀ ਤਾਕਤ ਵਾਲੀਆਂ ਇਹ ਦਵਾਈਆਂ 'ਚ ਪੈਂਦੀਆਂ ਸਾਰੀਆਂ।
ਤਾਕਤ ਦਾ ਖਜ਼ਾਨਾ ਜੀ,
ਤੇ ਇਹਦਾ ਕਿੱਡਾ ਕੁ ਦਰਖਤ ਹੋ ਜਾਂਦਾ ਇਹ?
ਵੱਡਾ ਹੋ ਜਾਂਦਾ ਦਰਖਤ ਜੀ।
ਕਮਾਲ ਹੈ ਯਾਰ।
ਮੋਰ ਇਹਦੇ ਤੇ ਆਉਂਦਾ।
ਮੋਰ ਇਹ ਤੇ ਆਉਂਦਾ ਜੀ।
ਪੀਲੂ ਦਾ ਜਿਹੜਾ ਫਲ ਆ ਨਾ, ਉਹ ਮੋਰ ਖਾਂਦੇ ਆ। ਹੁਣ ਕਈ ਲੋਕ ਸਾਨੂੰ ਪੁੱਛਦੇ ਆ, ਕਹਿੰਦੇ ਯਾਰ ਸਾਡੇ ਵੀ ਮੋਰ ਸਾਡੇ ਹੋਣ ਹਨਾ, ਸਾਡੇ ਪਿੰਡ ਮੋਰ ਹੈਗੇ ਆ। ਪਰ ਕਹਾਣੀ ਕੀ ਆ, ਨਾ ਤਾਂ ਤੁਹਾਨੂੰ ਉਹਨਾਂ ਦੇ ਪਿੰਡਾਂ 'ਚ ਬੋਹੜਾਂ ਹੋਣਗੀਆਂ ਭਾਰੀਆਂ, ਨਾ ਉੱਥੇ ਤੁਹਾਨੂੰ ਉਹਨਾਂ ਦੇ ਖਾਣ ਵਾਲਾ। ਹੁਣ ਏਦਾਂ ਇੱਥੇ ਵਣਾਂ ਦਾ ਹੋਣਾ ਆ ਰੁੱਖ ਕਿਤੇ ਆਪਣੇ ਕੋਲ ਪਿਆ, ਦੇਖਿਓ। ਹੁਣ ਤੁਸੀਂ ਵਣਾ ਲਾ ਦਿਓ, ਤੁਸੀਂ ਪੀਲੂ ਲਾ ਦਿਓ, ਤੁਹਾਡੇ ਬੋਹੜਾਂ ਹੋਣ ਭਾਰੀਆਂ, ਤੇ ਉੱਥੇ ਭਾਜੀ ਆਟੋਮੈਟਿਕਲੀ ਪੰਛੀ ਨੇ ਆਉਣਾ।
ਹਾਂ, ਬਿਲਕੁਲ। ਆ ਜਿੱਦਾਂ ਹੁਣ ਹੁਣੇ ਹੀ ਬਜ਼ੁਰਗ ਦੱਸਦੇ ਸੀਗੇ ਕਿ ਇੱਧਰ ਬਹੁਤ ਪੰਛੀ ਆ ਰਹੇ ਆ ਜੀ, ਜੀ, ਬਿਲਕੁਲ।
ਉਹਦੇ ਰਹਿਣ ਦਾ ਮਾਹੌਲ ਤਾਂ ਬਣੇ ਨਾ। ਮਾਹੌਲ ਤਾਂ ਤੁਸੀਂ ਤੇ ਲਾਏ ਹੋਏ ਆ, ਆਰਟੀਫੀਸ਼ੀਅਲ ਬੂਟੇ ਲਾਏ ਹੋਏ ਆ, ਮੋਰ ਨੇ ਕੀ ਆਉਣਾ?
ਮੋਰ ਨੂੰ ਇੱਕ ਥਾਂ ਕਿਸੇ ਨੇ ਮਾਰ ਦਿੱਤਾ, ਇੱਥੇ ਇਹਨਾਂ ਦੇ ਜਿੰਨੇ ਮਰਜ਼ੀ ਆਉਂਦੇ ਆ।
ਜੀ।
ਇੱਕ ਮਾਰ ਤਾ, ਕਦੀ ਕੋਈ ਉੱਥੇ ਮੋਰ ਨਹੀਂ ਵੜੂਗਾ।
ਜੀ, ਬਿਲਕੁਲ ਤੁਹਾਡੀ ਗੱਲ ਸਹੀ ਆ। ਉਹਦੀ ਐਕਚੁਅਲੀ ਮੈਮਰੀ ਬਹੁਤ, ਮਤਲਬ ਪੁਸ਼ਤਾਂ ਪੁਸ਼ਤਾਂ ਤੱਕ ਚੱਲਦੀਆਂ ਮੈਮਰੀਆਂ ਕਹਿੰਦੇ ਉਹਨਾਂ ਦੀਆਂ।
ਛੱਡ ਜਾਂਦੇ ਆ।
ਹਾਂ, ਉਹ ਇਲਾਕਾ ਛੱਡ ਜਾਂਦੇ ਆ।
ਹਾਂ, ਸਾਡੇ ਏਦਾਂ ਹੀ ਹੋਈ ਆ।
ਏਦਾਂ ਹੀ ਬਾਬਾ ਜੀ ਨੇ ਦੱਸੀ ਸੀ ਪਹਿਲਾਂ ਗੱਲ ਮੈਨੂੰ ਇਹ।
52 ਚ ਇੱਕ ਬੰਦੇ ਨੇ ਮੋਰ ਮਾਰਿਆ ਸੀ। ਹੁਣ ਉਹ ਸਾਡੇ ਤਾਂ ਹੀ ਆ ਜਾਂਦੇ ਆ, ਰਾਤ ਨਹੀਂ ਰਹਿੰਦੇ। ਸਾਡੇ ਹੁਣ ਵੱਡੇ ਦਰਖਤ ਵੀ ਤਾਂ ਹੈਗੇ ਹੀ ਆ, ਰਾਤ ਨਹੀਂ ਰਹਿੰਦੇ।
ਕਮਾਲ ਹੀ ਆ, ਦੇਖ ਲਓ ਹੈਂ। ਹਾਥੀਆਂ ਦੀ ਯਾਦਦਾਸ਼ਤ ਵੀ ਕਹਿੰਦੇ ਬਹੁਤ ਤੇਜ਼ ਹੁੰਦੀ ਆ।
ਹਾਂ।
ਉਹ ਵੀ ਇਦਾਂ ਹੀ ਮਤਲਬ ਪੁਸ਼ਤ ਦਰ ਪੁਸ਼ਤ।
ਆਦਮਪੁਰ ਏਅਰਪੋਰਟ ਬਣਿਆ ਆ, ਉੱਥੇ ਕੋਠਿਆਂ ਤੇ ਫਿਰਦੇ ਆ।
ਹਾਂ।
ਫਗਵਾੜੇ ਬਹੁਤ ਆ ਜੀ।
ਕਮਾਲ।
ਫਗਵਾੜੇ ਬਹੁਤ ਆ ਜੀ, ਹਨਾ।
ਦੇਖ ਲਓ।